ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੁਮਰ ਵਿਜੇ ਪ੍ਰਤਾਪ ਸਿੰਘ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ, ਪੰਜ ਸਾਲ ਲਈ ਸਸਪੈਂਡ ਕਰ ਦਿੱਤਾ ਗਿਆ ਆਮ ਆਦਮੀ ਪਾਰਟੀ ਵੱਲੋਂ। ਤੇ ਉਹਨਾਂ ਨੇ ਇਲਜ਼ਾਮ ਇਹ ਲਾਇਆ ਕਿ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ, ਪਾਰਟੀ ਦੇ ਖਿਲਾਫ ਬਿਆਨ ਦਿੰਦੇ ਆ, ਤੇ ਤਾਂ ਕਰਕੇ ਇਹਨਾਂ ਨੂੰ ਪੰਜ ਸਾਲ ਦੇ ਲਈ ਸਸਪੈਂਡ ਕਰ ਦਿੱਤਾ ਗਿਆ। ਤੇ ਬਿਆਨ ਕੀ ਦਿੰਦੇ ਆ? ਸਾਰੇ ਪੰਜਾਬੀ ਕਹਿੰਦੇ ਆ ਕਿ ਸਭ ਤੋਂ ਵਧੀਆ ਐਮਐਲਏ ਜੇ ਆਮ ਆਦਮੀ ਪਾਰਟੀ ਦਾ ਜਾਂ ਸੱਚੀ ਗੱਲ ਕਰਨ ਵਾਲਾ ਬੰਦਾ, ਉਹ ਸਿਰਫ ਔਰ ਸਿਰਫ ਕੁਮਰ ਵਿਜੇ ਪ੍ਰਤਾਪ ਸਿੰਘ ਜੀ ਹੈ। ਤੇ ਉਹਨਾਂ ਦੀ ਪਾਰਟੀ ਕਹਿ ਰਹੀ ਹੈ ਜੀ ਇਹਨਾਂ ਨੇ ਪਾਰਟੀ ਖਿਲਾਫ ਗਤੀਵਿਧੀਆਂ ਕੀਤੀਆਂ ਤੇ ਇਹਦਾ ਪਾਰਟੀ ਨੂੰ ਨੁਕਸਾਨ ਹੋ ਰਿਹਾ, ਸੋ ਇਸ ਕਰਕੇ ਇਹਨਾਂ ਨੂੰ ਪਾਰਟੀ ਦੇ ਵਿੱਚੋਂ ਸਸਪੈਂਡ ਕਰ ਦਿੱਤਾ ਗਿਆ। ਤੇ ਜਿਨ੍ਹਾਂ ਦੇ ਵੱਡੇ ਵੱਡੇ ਪੋਸਟਰ ਲਾ ਕੇ ਉਸ ਸਮੇਂ ਉਹਨਾਂ ਦਾ ਫਾਇਦਾ ਲਿਆ ਗਿਆ, ਜਿਹਦੀ ਵਜ੍ਹਾ ਨਾਲ ਸਰਕਾਰ ਬਣੀ ਤੇ ਇੰਨੀ ਬਰੂਟ ਮੈਜੋਰਟੀ ਨਾਲ ਸਰਕਾਰ ਬਣੀ, ਬਾਨਵੇਂ ਐਮਐਲਏ ਜਿੱਤੇ, ਤੇ ਅੱਜ ਕਹਿ ਰਹੇ ਆ ਜੀ ਇਹ ਪਾਰਟੀ ਦੇ ਖਿਲਾਫ ਗਤੀਵਿਧੀਆਂ ਕਰ ਰਹੇ ਆ। ਤੇ ਉਹਨਾਂ ਨੇ ਗਤੀਵਿਧੀ ਖਿਲਾਫ ਕੀ ਕੀਤੀ ਹੈ ਕਿ ਉਹਨਾਂ ਨੇ ਕਿਹਾ ਕਿ ਜੋ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਇਹਨਾਂ ਨੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਕੇਸ ਦਰਜ ਕਰਕੇ ਤੇ ਉਹਨਾਂ ਦਾ ਰਿਮਾਂਡ ਲਿਆ ਤੇ ਹੁਣ ਕੇਸ ਚੱਲ ਰਿਹਾ, ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹਦੀ। ਉਹਨਾਂ ਨੇ ਕਿਹਾ ਕਿ ਇਹਨਾਂ ਤੇ ਪ੍ਰੋਪਰ ਇਨਕੁਆਇਰੀ ਨਹੀਂ ਹੋ ਰਹੀ ਜੋ ਹੋਣੀ ਚਾਹੀਦੀ ਹੈ। ਤੇ ਇਹ ਬਹੁਤ ਲੋਕ ਕਹਿ ਰਹੇ ਹੋਰ ਵੀ, ਇਹ ਇਕੱਲੇ ਕੁਮਰ ਵਿਜੇ ਪ੍ਰਤਾਪ ਸਿੰਘ ਜੀ ਦੀ ਗੱਲ ਨਹੀਂ ਹੈ, ਹੋਰ ਵੀ ਬਹੁਤ ਲੋਕ ਕਹਿ ਰਹੇ ਆ ਕਿ ਜਿਹੜੇ ਕੇਸ ਬਣਦੇ ਸੀ ਉਹਦੇ ਤੇ ਨਹੀਂ ਇਹ ਕੰਮ ਕਰ ਰਹੇ। ਤੇ ਇਹਦੇ ਹੋਰ ਵੀ ਕਈ ਕਾਰਨ ਆ, ਕਿਉਂਕਿ ਉਸ ਜੋ ਪਹਿਲਾਂ ਤੋਂ ਚੱਲਦੇ ਆ ਰਹੇ ਆ ਉਹਦੇ ਵਿੱਚ ਬਹੁਤ ਕੁਝ ਹੋ ਰਿਹਾ, ਉਹਨਾਂ ਦੇ ਵਿੱਚ ਕੇਸਾਂ ਦੇ ਵਿੱਚੋਂ ਕਾਗਜ਼ ਗਾਇਬ ਹੋ ਜਾਂਦੇ, ਫਾਈਲਾਂ ਗਾਇਬ ਹੋ ਜਾਂਦੀਆਂ ਤੇ ਉਹਦੇ ਵਿੱਚੋਂ ਕੁਝ ਨਿਕਲਦਾ ਨਹੀਂ। ਤੇ ਹੋ ਸਕਦਾ ਸਰਕਾਰ ਨੇ ਸੋਚਿਆ ਹੋਵੇ ਕਿ ਇਸ ਤਰੀਕੇ ਨੂੰ ਕਰੀਏ ਤੇ ਉਹ ਵੀ ਨਾਲ ਵਿੱਚ ਆ ਜਾਵੇ। ਇਹ ਤਾਂ ਹੁਣ ਆਉਣ ਵਾਲਾ ਟਾਈਮ ਦੱਸੂਗਾ ਕਿ ਕੀ ਕਾਰਨ ਆ ਇਹਦਾ, ਕਿਉਂ ਉਹ ਨਹੀਂ ਤੇ ਇਹ ਵੱਖਰਾ ਬਣਾ ਕੇ ਜੋ ਕੀਤਾ, ਸਮਾਂ ਦੱਸੂ ਵੀ ਇਹਦੇ ਚੋਂ ਕੀ ਨਿਕਲਦਾ। ਤੇ ਕੁਮਰ ਵਿਜੇ ਪ੍ਰਤਾਪ ਸਿੰਘ ਜੀ ਕਹਿ ਰਹੇ ਆ ਕਿ ਇਹ ਜੋ ਕੇਸ ਇਹਨਾਂ ਨੇ ਦਰਜ ਕੀਤਾ, ਇਹ ਕੇਸ ਇਹਨਾਂ ਦੇ ਖਿਲਾਫ ਬਣਦਾ ਨਹੀਂ ਹੈ, ਕਿਉਂਕਿ ਇਹ ਰਹੀਸ ਪਰਿਵਾਰ ਆ, ਬਹੁਤ ਵੱਡਾ ਪਰਿਵਾਰ ਆ ਤੇ ਇਹਨਾਂ ਤੇ ਲੱਖਾਂ ਕਰੋੜਾਂ ਰੁਪਈਆਂ ਦੀ ਜਾਇਦਾਦ ਆ, ਤੇ ਇਸ ਕਰਕੇ ਇਹ ਇਹਨਾਂ ਤੇ ਬਣਨੀ ਨਹੀਂ ਗੱਲ, ਤੇ ਜਿਹਦਾ ਕਰਕੇ ਉਹਨਾਂ ਨੇ ਇਹ ਗੱਲ ਕਹੀ ਕਿ ਇਹਦੇ ਵਿੱਚ ਕੁਝ ਨਹੀਂ ਨਿਕਲਣਾ ਤੇ ਇਹਦਾ ਬਹਾਨਾ ਬਣਾ ਕੇ ਉਹਨਾਂ ਨੇ ਪਾਰਟੀ ਦੇ ਵਿੱਚੋਂ ਸਸਪੈਂਡ ਕਰ ਦਿੱਤਾ ਗਿਆ, ਜੋ ਬਹੁਤ ਮਾੜੀ ਗੱਲ ਕੀਤੀ ਇਹਨਾਂ ਨੇ, ਕਿਉਂਕਿ ਉਹਨਾਂ ਦੀ ਸਭ ਤੋਂ ਜ਼ਿਆਦਾ ਇੱਜ਼ਤ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਵਿੱਚ ਜੇ ਹੈ ਕਿਸੇ ਦੀ ਤੇ ਉਹ ਕੁਮਰ ਵਿਜੇ ਪ੍ਰਤਾਪ ਸਿੰਘ ਜੀ ਹੈ। ਤੇ ਇਹਨਾਂ ਨੇ ਉਹ ਸਾਰੀਆਂ ਗੱਲਾਂ ਭੁੱਲ ਕੇ ਉਦੋਂ ਤੋਂ ਪੋਸਟਰ ਲਾਏ ਤੇ ਅੱਜ ਉਹ ਸਭ ਕੁਝ ਹੀ ਭੁੱਲ ਗਏ।
ਤੇ ਜਿਹਦੇ ਕਰਕੇ ਐਡਾ ਵੱਡਾ ਐਕਸ਼ਨ ਲਿਆ, ਉਹਨਾਂ ਨੂੰ ਪਾਰਟੀ ਚੋਂ ਹੀ ਕੱਢਤਾ। ਤੇ ਲੋਕ ਤਾਂ ਵੈਸੇ ਇਹ ਚਾਹੁੰਦੇ ਸੀ ਕਿ ਜਦੋਂ ਸਰਕਾਰ ਬਣੀ ਇਹਨਾਂ ਦੀ ਵੀ ਉਦੋਂ ਲੋਕ ਚਾਹੁੰਦੇ ਸੀ ਕਿ ਕੁਮਰ ਵਿਜੇ ਪ੍ਰਤਾਪ ਸਿੰਘ ਜੀ ਨੂੰ ਹੋਮ ਮਿਨਿਸਟਰ ਬਣਾਇਆ ਜਾਵੇ ਤੇ ਉਹਨਾਂ ਨੂੰ ਪਾਵਰ ਦਿੱਤੀ ਜਾਵੇ, ਤਾਂ ਜੋ ਇਹ ਸਾਰੇ ਜੋ ਜਿੰਨੇ ਕੇਸ ਨੇ ਸਾਰਿਆਂ ਦਾ ਕੋਈ ਨਾ ਕੋਈ ਹੱਲ ਨਿਕਲੇ ਜੋ ਲੋਕ ਚਾਹੁੰਦੇ ਆ, ਜਿੱਦਾਂ ਬੇਅਦਬੀ ਦਾ, ਨਸ਼ਿਆਂ ਦਾ। ਤੇ ਉਹ ਕੰਮ ਸਾਰਾ ਇਹਨਾਂ ਨੇ ਨਹੀਂ ਕੀਤਾ ਤੇ ਨਾ ਉਹਨਾਂ ਨੂੰ ਹੋਮ ਮਿਨਿਸਟਰ ਤਾਂ ਕੀ ਬਣਾਉਣਾ, ਉਹਨਾਂ ਨੂੰ ਵੈਸੇ ਹੋਰ ਵੀ ਕੋਈ ਡਿਪਾਰਟਮੈਂਟ ਨਹੀਂ ਦਿੱਤਾ ਗਿਆ ਤੇ ਉਹਨਾਂ ਨੂੰ ਸਿਰਫ ਆਪਣੇ ਹਲਕੇ ਤੱਕ ਸੀਮਤ ਕਰ ਦਿੱਤਾ ਗਿਆ। ਪੂਰੇ ਪੰਜਾਬ ਲੈਵਲ ਦੀ ਆਵਾਜ਼ ਤੇ ਸੀਮਤ ਇੱਕ ਹਲਕੇ 'ਚ ਕਰ ਦਿੱਤਾ ਗਿਆ। ਲੋਕ ਤਾਂ ਉਹੀ ਗੱਲਾਂ ਨਹੀਂ ਬਰਦਾਸ਼ਤ ਕਰ ਰਹੇ, ਪਰ ਜੋ ਸਰਕਾਰ ਦੇ ਵਿੱਚ ਹੁੰਦੇ ਉਹਨਾਂ ਨੂੰ ਪਾਵਰ ਦਾ ਨਸ਼ਾ ਚੜ੍ਹਿਆ ਹੁੰਦਾ ਹੈ, ਉਹਨਾਂ ਨੂੰ ਸਮਝ ਨਹੀਂ ਆ ਰਹੀ, ਕਿਉਂਕਿ ਜੋ ਉਹਨਾਂ ਦੀ ਜੁੰਡਲੀ ਆਸ-ਪਾਸ ਦੇ ਲੋਕ ਜੋ ਗੱਲਾਂ ਕਰਦੇ ਉਹ ਉਹਨਾਂ ਦੇ ਆਧਾਰ ਤੇ ਹੀ ਚੱਲੀ ਜਾਂਦੇ ਆ, ਥੱਲੇ ਜ਼ਮੀਨ ਤੇ ਕੀ ਹੋ ਰਿਹਾ ਉਹ ਨਹੀਂ ਸਮਝ ਆਉਂਦੀ। ਤੇ ਇੱਕ ਹੁਣ ਸਮਾਂ ਲੰਘਾ ਕੇ ਤੇ ਹੁਣ ਆਪਣੇ ਸਿਸਟਮ ਦਾ ਦੇਖ ਲਓ ਕਿੰਨਾ ਕਿੱਡਾ ਕੁ ਆਪਣਾ ਸਟਰੋ ਸਪੀਡ ਨਾਲ ਕੰਮ ਚੱਲਦਾ, ਸਾਲੋਂ ਸਾਲ ਕੇਸ ਚੱਲਦੇ ਰਹਿੰਦੇ ਆ ਤੇ ਡੇਢ ਸਾਲ ਇਹਨਾਂ ਦਾ ਰਹਿ ਗਿਆ ਤੇ ਕੀ ਇਹਦੇ ਵਿੱਚ ਕੱਢ ਲੈਣਗੇ ਇੰਨੇ ਟਾਈਮ 'ਚ। ਇਹ ਜਦੋਂ ਆਏ ਸੀ ਉਦੋਂ ਹੀ ਕਰਨਾ ਚਾਹੀਦਾ, ਜਿਵੇਂ ਚੰਨੀ ਸਾਹਿਬ ਨੇ ਕੀਤਾ ਸੀ ਤੇ ਅੱਠ ਮਹੀਨੇ ਬੇਲ ਨਹੀਂ ਹੋਣ ਦਿੱਤੀ ਉਹਨਾਂ ਨੇ ਤੇ ਜੇਲ੍ਹ 'ਚ ਰੱਖਿਆ। ਤੇ ਉਹ ਕੇਸ ਦੀ ਇਹਨਾਂ ਨੇ ਉਸ ਸਮੇਂ ਨਵੇਂ ਨਵੇਂ ਆਏ, ਇਹਨਾਂ ਨੇ ਧਿਆਨ ਹੀ ਨਹੀਂ ਦਿੱਤਾ ਉਹਨਾਂ ਗੱਲਾਂ ਵੱਲ। ਤੇ ਹੁਣ ਜੋ ਲੋਕ ਵਿਰੋਧ ਕਰਨ ਲੱਗੇ ਤੇ ਹੁਣ ਜਾਗੇ ਆ ਐਂਡ ਤੇ ਆ ਕੇ, ਤੇ ਇਹੀ ਗੱਲ ਉਹਨਾਂ ਨੇ ਕੀਤੀ ਹੈ ਤੇ ਜਿਹਨੂੰ ਬਹਾਨਾ ਬਣਾ ਕੇ ਕੱਢਤਾ ਉਹਨਾਂ ਨੇ। ਉਸ ਸਮੇਂ ਜਦੋਂ ਬੇਅਦਬੀ ਵਾਲੇ ਕੇਸ ਆ ਜਾਂ ਬਾਈਬਲ ਗੋਲੀ ਕਾਂਡ ਦੇ, ਉਹਨਾਂ ਨੇ ਉਦੋਂ ਵੀ ਕਿਹਾ ਕਿ ਹੁਣ ਸਿੱਖਾਂ ਨੂੰ ਅਦਾਲਤ ਤੋਂ, ਸਰਕਾਰ ਤੋਂ ਇਨਸਾਫ ਦੀ ਉਮੀਦ ਛੱਡ ਦੇਣੀ ਚਾਹੀਦੀ ਹੈ ਤੇ ਹੁਣ ਇਨਸਾਫ ਕਰਨਗੇ ਗੁਰੂ ਗੋਬਿੰਦ ਸਿੰਘ ਜੀ ਤੇ ਗੁਰੂ ਮਹਾਰਾਜ ਜੀ ਆਪ ਹੀ ਕਰਨਗੇ, ਇਹਨਾਂ ਨੇ ਨਹੀਂ ਕੁਛ ਕਰਨਾ। ਤੇ ਉਹੀ ਗੱਲ ਹੋਈ, ਉਹ ਕੇਸਾਂ ਦਾ ਹੁਣ ਕੋਈ ਨਾਮ ਵੀ ਨਹੀਂ ਲੈਂਦਾ ਤੇ ਇਹਨਾਂ ਵੱਲੋਂ ਉਹ ਸਾਰੇ ਫਿੱਟ ਕਰਕੇ ਤੇ ਕੰਮ ਕੀਤਾ ਹੋਇਆ। ਸਰਕਾਰ ਵੱਲੋਂ ਤਾਂ ਇਹ ਹੈ ਕਿ ਅਸੀਂ ਸਾਰੇ ਓਕੇ ਆ ਕੰਮ, ਤੇ ਪਰ ਲੋਕ ਜੋ ਚਾਹੁੰਦੇ ਉਹ ਨਹੀਂ ਹੋ ਰਿਹਾ, ਕਿਉਂਕਿ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਹੀ ਪੰਜਾਬ ਦੇ ਵਿੱਚ ਸੇਫ ਨਹੀਂ, ਗੁਰੂ ਸਾਹਿਬ ਹੀ ਸੇਫ ਨਹੀਂ, ਤੇ ਆਮ ਲੋਕਾਂ ਦਾ ਕੀ ਹਾਲ ਹੋਊਗਾ? ਜਿੱਥੇ ਲੋਕਾਂ ਦੀ ਆਸਥਾ ਹੈ, ਜੇ ਉਹ ਆਸਥਾ ਹੀ ਸੁਰੱਖਿਅਤ ਨਹੀਂ ਹੈ, ਗੁਰੂ ਘਰ ਸੁਰੱਖਿਅਤ ਨਹੀਂ ਹੈ, ਤੇ ਹੋਰ ਕੌਣ ਸੁਰੱਖਿਅਤ ਹੋ ਸਕਦਾ? ਸੋ ਇਸ ਕਰਕੇ ਇਹ ਸਾਰੀਆਂ ਗੱਲਾਂ ਕਰਕੇ ਲੋਕ ਕੁਮਰ ਵਿਜੇ ਪ੍ਰਤਾਪ ਜੀ ਤੇ ਵਿਸ਼ਵਾਸ ਕਰਦੇ ਆ, ਚੰਗਾ ਸਮਝਦੇ ਆ, ਉਹਨਾਂ ਦੀ ਸਾਰੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਰਿਸਪੈਕਟ ਹੈ। ਤੇ ਇਹਨਾਂ ਨੇ ਇਹ ਜੋ ਕੰਮ ਕੀਤਾ ਇਹ ਬਹੁਤ ਮਹਿੰਗਾ ਪੈਣਾ ਇਹਨਾਂ ਨੂੰ, ਕਿਉਂਕਿ ਪਾਵਰ ਦੇ ਨਸ਼ੇ ਦੇ ਵਿੱਚ ਆ ਕੇ ਇਹਨਾਂ ਨੇ ਸੱਚੇ ਬੰਦੇ ਨੂੰ ਬਿਨਾਂ ਵਜ੍ਹਾ ਹਰਾਸ ਕੀਤਾ, ਜੋ ਭੁਗਤਣਗੇ ਆਉਣ ਵਾਲੇ ਟਾਈਮ 'ਚ। ਪਹਿਲਾਂ ਵੀ ਜਿਨ੍ਹਾਂ ਨੇ ਕੀਤੀਆਂ ਗਲਤੀਆਂ, ਚੰਗੇ ਬੰਦਿਆਂ ਨੂੰ ਗਲਤ ਪਾਸੇ ਉਲਝਾਇਆ, ਉਹ ਸਾਰੇ ਅੱਜ ਦੇਖ ਲਓ ਲੱਭਦੇ ਨਹੀਂ ਕਿਤੇ। ਤੇ ਦੂਜੀ ਗੱਲ, ਜੋ ਉਸ ਸਮੇਂ ਦੇ ਕੇਸ ਜਿੰਨੇ ਸੀ ਕੁਮਰ ਵਿਜੇ ਪ੍ਰਤਾਪ ਸਾਹਿਬ ਹੀ ਕਰ ਰਹੇ ਸੀ, ਤੇ ਇਹਨਾਂ ਨੇ ਆਪ ਉਹਨਾਂ ਨੂੰ ਕਹਿ ਕੇ ਪਾਰਟੀ ਦੇ ਵਿੱਚ ਉਸ ਸਮੇਂ ਲਿਆਂਦਾ। ਪਹਿਲਾਂ ਸਤਾਰਾਂ 'ਚ ਵੀ ਇਹਨਾਂ ਬੜੀ ਕੋਸ਼ਿਸ਼ ਕੀਤੀ ਕਿ ਉਹ ਆਉਣ ਇੱਧਰ, ਤੇ ਉਦੋਂ ਨਹੀਂ ਆਏ, ਤੇ ਪਰ ਜਦੋਂ ਆ ਗਏ ਉਹ ਬਾਈ 'ਚ, ਤੇ ਇਹਨਾਂ ਦੀ ਦੇਖ ਲਓ ਸਰਕਾਰ ਵੀ ਬਣੀ, ਉਹਨਾਂ ਦੇ ਪੋਸਟਰ ਆਪਾਂ ਗੱਲ ਕੀਤੀ ਹੈ ਕਿੱਡੇ ਵੱਡੇ ਵੱਡੇ ਲਾਏ। ਹੁਣ ਉਹ ਗੱਲਾਂ ਸਾਰੀਆਂ ਵਾਇਰਲ ਹੋ ਰਹੀਆਂ ਕਿ ਉਦੋਂ ਕੀ ਕਹਿੰਦੇ ਸੀ ਤੇ ਅੱਜ ਉਹ ਬੰਦੇ ਨੂੰ ਦੇਖ ਲਓ ਸਾਈਡ ਲਾਈਨ ਕਰਤਾ। ਤੇ ਦੂਜੀ ਗੱਲ, ਕੁਮਰ ਵਿਜੇ ਪ੍ਰਤਾਪ ਸਿੰਘ ਜੀ ਕਹਿ ਰਹੇ ਆ ਕਿ ਜੋ ਆਮ ਆਦਮੀ ਪਾਰਟੀ ਦੇ ਸਵਰਾਜ ਮਾਡਲ ਲਿਆਂਦਾ ਸੀ ਉਹ ਕੋਈ ਨਹੀਂ ਚੱਲ ਰਿਹਾ, ਸਿਰਫ ਮੈਂ ਚੱਲ ਰਿਹਾ ਉਹਦੇ ਤੇ। ਤੇ ਕੇਜਰੀਵਾਲ ਆਪ ਵੀ ਛੱਡ ਗਏ। ਤੇ ਉਹਨਾਂ ਇਹ ਵੀ ਕਿਹਾ ਕਿ ਮੈਂ ਜਦੋਂ ਦਿੱਲੀ ਇਲੈਕਸ਼ਨ ਸੀ, ਕੇਜਰੀਵਾਲ ਦੀ ਵਾਈਫ ਨੂੰ ਜਾ ਕੇ ਕਿਹਾ ਕਿ ਇਹ ਤਿੰਨ ਤੁਹਾਨੂੰ ਜਿੰਨੇ ਬੰਦੇ ਹਰਾਉਣਾ ਚਾਹੁੰਦੇ ਆ ਤੇ ਤੁਸੀਂ ਇਹਨਾਂ ਤੋਂ ਬਚ ਕੇ ਰਹੋ। ਉਹਨਾਂ ਨਹੀਂ ਗੱਲ ਸੁਣੀ ਤੇ ਦਿੱਲੀਓਂ ਸਾਫ਼ ਹੋ ਗਏ ਜਦੋਂ, ਤੇ ਹੁਣ ਉਹ ਸਾਰੇ ਆ ਕੇ ਬਹਿ ਗਏ ਪੰਜਾਬ ਦੇ ਸਿਰ ਤੇ, ਤੇ ਪੰਜਾਬ ਦੇ ਵਿੱਚ ਰਿਮੋਟ ਨਾਲ ਚਲਾ ਰਹੇ ਆ ਉਹ ਸਾਰਾ ਕੰਮ, ਆਪਦੀ ਮਰਜ਼ੀ ਨਾਲ ਜੋ ਚਾਹੁੰਦੇ ਉਹ ਕਰ ਰਹੇ ਆ। ਪੰਜਾਬ ਵਾਲੇ ਜਿੰਨੇ ਬੰਦੇ ਆ ਉਹ ਸਿਰ ਹੀ ਨਹੀਂ ਚੱਕ ਰਹੇ। ਜਦੋਂ ਸਿਰ ਨਹੀਂ ਚੱਕਣਾ ਤੇ ਉਹਨਾਂ ਨੂੰ ਹੋਏ ਨਾ ਹੋਏ ਦਾ ਕੀ ਮਤਲਬ ਆ? ਪੰਜਾਬ ਦੀ ਕੋਈ ਗੱਲ ਨਹੀਂ ਉਹਨਾਂ ਕਰਨੀ, ਪੰਜਾਬ ਦਾ ਕੋਈ ਫੈਸਲਾ ਨਹੀਂ ਹੋ ਰਿਹਾ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ, ਕਰਜ਼ਾ ਦਿਨੋਂ ਦਿਨ ਚੜ੍ਹ ਰਿਹਾ ਹੈ, ਕਿਸੇ ਪਾਸੇ ਇੰਪਰੂਵਮੈਂਟ ਨਹੀਂ, ਲਾਅ ਐਂਡ ਆਰਡਰ ਬਿਲਕੁਲ ਖਸਤਾ ਹਾਲ ਹੋ ਗਿਆ। ਤੇ ਜੇ ਇਦਾਂ ਦੀ ਕੋਈ ਗੱਲ ਸਰਕਾਰ ਆਪਣੀ ਨੂੰ ਸੱਚੀ ਦੱਸਦਾ ਤੇ ਉਹ ਮਾੜੀ ਗੱਲ ਹੈ? ਤੇ ਉਹਨੂੰ ਇਹ ਕਹਿ ਦਿੰਦੇ ਪਾਰਟੀ ਦੇ ਖਿਲਾਫ ਗਤੀਵਿਧੀਆਂ ਕਰਦਾ ਜੀ, ਇਹ ਹੈ ਉਹ ਹੈ। ਤੇ ਇਹ ਸਾਰੀਆਂ ਗੱਲਾਂ ਜਦੋਂ ਕੋਈ ਸੱਚਾ ਬੰਦਾ ਆਪਦੀ ਪਾਰਟੀ ਨੂੰ, ਉਹ ਅਸਲੀ ਹਿਤੈਸ਼ੀ ਆ ਉਹ ਬੰਦਾ ਜੇ ਆਪਦੀ ਪਾਰਟੀ ਦਾ ਲਾਇਲ ਬੰਦਾ ਜਿਹੜਾ ਸੱਚ ਦੱਸ ਰਿਹਾ ਆਪਣੀ ਹਾਈ ਕਮਾਂਡ ਨੂੰ ਜਾਂ ਆਪਣੀ ਲੀਡਰਸ਼ਿਪ ਨੂੰ। ਤੇ ਪਰ ਜੇ ਲੀਡਰਸ਼ਿਪ ਹੀ ਉਹਨਾਂ ਨੂੰ ਪੁੱਠਾ ਸਮਝ ਕੇ ਤੇ ਪੁੱਠੇ ਪਾਸੇ ਚੱਲ ਪਵੇ ਤੇ ਫਿਰ ਰੱਬ ਹੀ ਰਾਖਾ ਫਿਰ। ਤੇ ਫਿਰ ਇਹੋ ਜਿਹੇ ਜਦੋਂ ਕੰਮ ਬਣ ਜਾਂਦਾ ਫਿਰ ਹੌਲੀ ਹੌਲੀ ਪਤਨ ਸ਼ੁਰੂ ਹੋ ਜਾਂਦਾ, ਜਿਵੇਂ ਹੁਣ ਇਹਨਾਂ ਦਾ ਹੋਇਆ ਪਿਆ। ਹੁਣ ਪੰਜਾਬ ਦੇ ਵਿੱਚ ਇੰਨਾ ਬੁਰਾ ਹਾਲ ਆ ਕਿ ਕੁਛ ਲੋਕ ਐਕਸਟੋਰਸ਼ਨ ਦੀ ਜਿੱਦਾਂ ਕਾਲ ਆਉਂਦੀ ਹੈ, ਕੁਛ ਆਪ ਹੀ ਉਹਨਾਂ ਨੂੰ ਮਿਲ ਮਿਲਾ ਕੇ ਦੇ ਲੈ ਕੇ ਤੇ ਉਹਨਾਂ ਤੋਂ ਖਹਿੜਾ ਛਡਾਉਂਦੇ ਆ, ਪੁਲਿਸ ਕੋਲੇ ਜਾ ਹੀ ਨਹੀਂ ਰਹੇ ਕਈ ਲੋਕ। ਤੇ ਇਦਾਂ ਦੇ ਹਾਲਾਤ ਜਦੋਂ ਪੰਜਾਬ 'ਚ ਹੋਣ ਤੇ ਫਿਰ ਦੇਖ ਲਓ ਕੀ ਅੱਗੇ ਫਿਊਚਰ ਆ। ਪੰਜਾਬ ਦੀ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ, ਕੋਈ ਪਿੰਡਾਂ ਦਾ ਵਿਕਾਸ ਨਹੀਂ ਹੋ ਰਿਹਾ, ਸਾਰਾ ਰੁਕਿਆ ਪਿਆ। ਕਿਸੇ ਸ਼ਹਿਰ 'ਚ ਇੱਟ ਨਹੀਂ ਲੱਗ ਰਹੀ, ਕਿਸੇ ਜਿੱਥੇ ਕਿਤੇ ਇਲੈਕਸ਼ਨ ਹੁੰਦਾ ਉੱਥੇ ਮਾੜਾ ਮੋਟਾ ਕਰ ਦਿੰਦੇ ਆ। ਸੋ ਇਹ ਸਾਰੀਆਂ ਗੱਲਾਂ ਦੇਖ ਕੇ ਪੰਜਾਬ ਨੂੰ ਬਹੁਤ ਮਾੜੇ ਪਾਸੇ ਨੂੰ ਜਾ ਰਿਹਾ ਪੰਜਾਬ, ਕਰਜ਼ਾ ਦੇਖ ਲਓ ਦਿਨੋਂ ਦਿਨ ਵੱਧਦਾ ਜਾ ਰਿਹਾ। ਸੋ ਇਸ ਕਰਕੇ ਇਦਾਂ ਦੇ ਬੰਦਿਆਂ ਨੂੰ ਜੋ ਸੱਚ ਆਪਦੀ ਹਾਈ ਕਮਾਂਡ ਨੂੰ ਦੱਸਦੇ ਆ ਉਹਨਾਂ ਨੂੰ ਕੱਢਣਾ ਬਹੁਤ ਮਾੜੀ ਗੱਲ ਹੈ। ਤੇ ਇਹਨਾਂ ਨੇ ਬਹੁਤ ਵੱਡਾ ਇਹ ਟੋਇਆ ਪੁੱਟਿਆ ਆਪਦੇ ਅੱਗੇ। ਕੁਮਰ ਵਿਜੇ ਪ੍ਰਤਾਪ ਜੀ ਤੋਂ ਬਿਨਾਂ ਇਹਨਾਂ ਨੂੰ ਕਿਸੇ ਨੇ ਪੰਜਾਬ 'ਚ ਦੇਖਿਓ ਇਹਨਾਂ ਦਾ ਕੀ ਹਾਲ ਹੋਣ ਹੋਣਾ। ਇਹਨਾਂ ਨੂੰ ਅਜੇ ਵੀ ਸਮਝ ਲੈਣਾ ਚਾਹੀਦਾ, ਜੇ ਉਹਨਾਂ ਦੀ ਜਾ ਕੇ ਗੱਲ ਕਰਕੇ ਉਹਨਾਂ ਤੋਂ ਮਾਫੀ ਮੰਗ ਲੈਣ ਤੇ ਚੰਗਾ ਰਹੂਗਾ, ਕਿਉਂਕਿ ਕੁਮਰ ਵਿਜੇ ਪ੍ਰਤਾਪ ਜੀ ਨੂੰ ਪਾਵਰ ਦੇਣ, ਉਹਨਾਂ ਨੂੰ ਹੋਮ ਮਿਨਿਸਟਰ ਬਣਾ ਦੇਣ ਜਿੰਨਾ ਟਾਈਮ ਰਹਿ ਗਿਆ, ਤੇ ਉਹ ਸਾਰੇ ਕੰਮ ਕੁਛ ਨਾ ਕੁਛ ਜ਼ਰੂਰ ਡਿਵੈਲਪਮੈਂਟ ਕਰਨਗੇ, ਹਰ ਸਾਰੇ ਕੇਸਾਂ ਦੀ ਕਰਨਗੇ ਜਾਂ ਜੋ ਪੰਜਾਬ ਦਾ, ਕਿਉਂਕਿ ਜਿੰਨੇ ਬੰਦੇ ਇਹਨਾਂ ਦੇ ਕੋਲ ਆ ਉਹਨਾਂ ਦੀ ਐਜੂਕੇਸ਼ਨ ਹੀ ਇੱਦਾਂ ਦੀ ਨਹੀਂ ਹੈ ਕਿ ਉਹ ਪੰਜਾਬ ਸਟੇਟ ਨੂੰ ਰਨ ਕਰ ਲੈਣ ਜਾਂ ਰੈਵਨਿਊ ਕਿੱਦਾਂ ਜਨਰੇਟ ਕਰਨਾ, ਕਿੱਦਾਂ ਇਹ ਸਾਰੀਆਂ ਗੱਲਾਂ। ਉਹ ਅਕਸਰ ਐਡਾ ਵੱਡਾ ਆਈ ਪੀ ਐਸ ਆਫੀਸਰ ਰਿਹਾ, ਪੜ੍ਹੇ ਲਿਖੇ ਬੰਦੇ ਅੱਗੇ ਲੱਗਣ। ਜਿਹੜੇ ਘੁੱਗੂ ਦੂਜੇ ਆ ਉਹਨਾਂ ਨੂੰ ਤਾਂ ਬੁੱਧੂ ਆਫੀਸਰ ਬਣਾਈ ਫਿਰਦੇ ਆ, ਤੇ ਜਿਹੜੇ ਬੰਦਿਆਂ ਨੂੰ ਇਹਦਾ ਤਜਰਬਾ ਇਹਨਾਂ ਗੱਲਾਂ ਦਾ ਉਹਨਾਂ ਦੇ ਹੱਥ 'ਚ ਗੇਮ ਦੇਣ ਤੇ ਪੰਜਾਬ ਦਾ ਵੀ ਭਲਾ ਹੋਊ ਤੇ ਇਹਨਾਂ ਦੀ ਪਾਰਟੀ ਦਾ ਵੀ ਭਲਾ ਤਾਂ ਹੋਣਾ। ਤੇ ਇਹ ਜੇ ਇੱਦਾਂ ਇਹਨਾਂ ਨਾ ਕੀਤਾ, ਧਿਆਨ ਨਾ ਦਿੱਤਾ, ਤੇ ਆਉਣ ਵਾਲੇ ਟਾਈਮ ਲੰਘੇ ਤੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ। ਅੱਜ ਵੀ ਅਜੇ ਜੇ ਕੋਸ਼ਿਸ਼ ਕਰ ਲੈਣ, ਹਾਲਾਂਕਿ ਬਹੁਤ ਘੱਟ ਟਾਈਮ ਰਹਿ ਗਿਆ, ਤੇ ਜੇ ਆਪਦੀ ਇਹ ਕਰੈਕਸ਼ਨ ਕਰ ਲੈਣ, ਚੰਗੇ ਬੰਦਿਆਂ ਨੂੰ, ਕੰਪੀਟੈਂਟ ਬੰਦੇ ਅੱਗੇ ਲੱਗਣ, ਸਰਕਾਰ ਰਨ ਉਹ ਕਰਨ, ਤੇ ਬਹੁਤ ਕੁਝ ਹੋ ਸਕਦਾ। ਤੇ ਨਹੀਂ ਤਾਂ ਦੇਖ ਲਓ, ਜਿਹੜੀ ਉਮੀਦ ਨਾਲ ਇਹ ਆਏ ਸੀ ਉਹ ਉਮੀਦਾਂ ਤੇ ਬਿਲਕੁਲ ਪਾਣੀ ਫਿਰ ਗਿਆ। ਅੱਗੇ ਹੁਣ ਜਿਹੜਾ ਸਮਾਂ ਰਹਿ ਗਿਆ, ਜੇ ਚਾਹੁੰਦੇ ਆ ਕਿ ਕੋਈ ਇਹਨਾਂ ਦੀ ਇੱਜ਼ਤ ਬਚੀ ਰਵੇ ਤੇ ਪੰਜਾਬ ਦਾ ਵੀ ਭਲਾ ਹੋਵੇ, ਤੇ ਇਹਨਾਂ ਨੂੰ ਚਾਹੀਦਾ ਚੰਗੇ ਬੰਦਿਆਂ ਨੂੰ ਅੱਗੇ ਲਾਉਣ, ਤਾਂ ਹੀ ਆਪਣਾ ਪੰਜਾਬ ਬਚਣਾ, ਤਾਂ ਹੀ ਆਪਣੇ ਲੋਕ ਸੁਰੱਖਿਅਤ ਰਹਿਣ। ਲਾਅ ਐਂਡ ਆਰਡਰ ਬਹੁਤ ਮਾੜੀ ਹਾਲਤ ਆ, ਉਹਨੂੰ ਸੁਧਾਰਨ ਲਈ ਜਿਹੜੇ ਜੋ ਲੋਕ ਇਹਦੇ ਮਾਹਿਰ ਆ ਉਹਨਾਂ ਨੂੰ ਅੱਗੇ ਕਰਨ, ਤੇ ਨਹੀਂ ਤਾਂ ਜੋ ਦੂਜਿਆਂ ਦਾ ਹਾਲ ਹੋਇਆ ਇਹਨਾਂ ਦਾ ਵੀ ਹੋਊਗਾ। ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਜੇ ਸਾਡੇ ਵਿਚਾਰ ਚੰਗੇ ਲੱਗਦੇ ਫੋਲੋ ਵੀ ਜ਼ਰੂਰ ਕਰਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤੇ ਤਾਂ ਹੀ ਅੱਗੇ ਜੇ ਤੁਸੀਂ ਕਮੈਂਟ ਲਾਈਕ ਕਰੋਗੇ ਤੇ ਪੇਜ ਗਰੋਥ ਕਰੂਗੀ ਬੰਦੇ ਦਾ, ਤਾਂ ਹੀ ਦਿਲ ਕਰਦਾ ਅੱਗੇ ਤੋਂ ਵੀਡੀਓ ਪਾਉਣ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ, thank you, ਸਤਿ ਸ਼੍ਰੀ ਅਕਾਲ।